ਤੇ ਲੈ ਕੇ ਜਾਣੀਆਂ ਨੇ ਲੱਖ ਦੀਆਂ ਬੱਕਰੀਆਂ ਲੈ ਜਾ ਯਾਰ।
ਹਾਂ। 50000 ਦੀ ਬੱਕਰੀਆਂ ਦੇ ਫੜ ਲੈ 50 ਦੀਆਂ ਦੇ
ਲੱਖ ਦੀਆਂ ਦੇਊਂਗਾ ਇਦੋਂ ਘੱਟ ਨਹੀਂ ਮੈਂ ਦਿੰਦਾ। ਨਹੀਂ ਨਹੀਂ, ਆਪਾਂ ਦੇਣੀਆਂ ਨਹੀਂ ਇਦੋਂ ਘੱਟ ਤਾਂ ਦੇਣੀਆਂ ਨਹੀਂ ਯਾਰ ਇਦੋਂ ਘੱਟ ਨਹੀਂ ਦੇਣੀਆਂ।
ਹੈ ਕੋ ਮੈਂ ਕਿਹੜਾ ਧੱਕੇ ਨਾਲ ਲੈ ਕੇ ਜਾਣਾ?
ਉਹਦੇ ਕੋਲੇ ਤਾਂ ਹੋ ਜਾ।
60000 ਦੀ ਬੱਕਰੀਆਂ ਦੇ ਲੈ ਫੜ ਲੈ
ਤੇ ਫੜ ਓਏ ਫੜ ਲੈ
ਨਹੀਂ
ਲੈ ਫੜ
ਹੁਣ ਫੜ ਲੈ
ਨਹੀਂ ਨਹੀਂ।
ਲੈ ਫੜ ਦੇ।
ਸਾਲਾ ਨਹੀਂ ਨਹੀਂ ਕਰੀ ਜਾਂਦਾ।
5000 ਰੁਪਏ ਮੈਨੂੰ ਹੀ ਘੱਟ ਦੇ ਦੇ ਯਾਰ ਜੇ ਲੈ ਕੇ ਜਾਣੀਆਂ ਨੇ ਆਹ ਸਿੱਧੀ ਗੱਲ ਆ।
ਉਹ ਯਾਰ ਐ ਪੰਜ ਪੁੰਜ ਨਾਲ ਥੋੜਾ ਹੁੰਦੇ ਨੇ 62000 ਰੁਪਿਆ ਲੈ ਦੇ ਦੇ ਨਾਲ
65000 ਦੇ ਦੇ।
ਨਾ ਜਮੀ ਨਹੀਂ।
ਫੜ ਲੈ ਸਹੀ ਦੇਖ ਲੈ ਕਿਉਂ ਵੀ ਜੇ
ਤੇਰਾ
ਉਹ ਨਹੀਂ ਨਹੀਂ ਲੈ ਬੰਦਾ ਦਾ ਬਹੁਤ ਕਹੂ ਯਾਰ ਲੈ।
ਬਣਦਾ ਇਰਾਦਾ ਦੇ ਲੈ 65000 ਦੀਆਂ ਅੱਜ ਹਿੱਲਣਗੀਆਂ ਇਹ ਇਹ ਅੱਜ ਹਿੱਲਣਗੀਆਂ 100% ਹਿੱਲਣਗੇ, ਜੇ ਨਹੀਂ ਦੋ ਦੀ ਮਰਜ਼ੀ ਆ।
ਲੈ ਵੀ ਕੀ ਗੱਲ ਗੱਲ ਕੀ ਹੋ ਗਈ?
ਬੱਕਰੀਆਂ ਨੇ ਉੱਥੇ ਯਾਰ ਦੋ, ਆਪਾਂ ਲੈਣੀ ਨੇ ਯਾਰ ਦੇਖਣ ਨੂੰ ਹਾਂ ਫਿੱਟ ਆ ਗਈਆਂ ਮੇਰੇ ਹਾਂ
ਲੈ ਆ ਫਿੱਟ ਆ ਗਈਆਂ ਮੇਲੇ 'ਚ ਖੜਿਆ ਬਈ ਕਲਾ ਕਲਿਆਣ ਆ ਇਹ?
ਕਲਿਆਣ ਕਲਿਆਣ ਹਾਂ ਹੂੰ।
ਕਲਿਆਣ ਲੱਗਦਾ ਹੁੰਦਾ ਮੇਲਾ ਤੇ ਇਹਦੇ ਬੱਕਰੀਆਂ ਫਿੱਟ ਆ ਗਈਆਂ, ਦੋ ਆ ਗਈਆਂ।
ਦੋ ਆ ਗਈਆਂ ਹਾਂ।
ਚੱਲ ਵੀ ਦੇਖਦੇ ਆ ਵੀ ਕਿਹੜੀਆਂ ਬੱਕਰੀਆਂ ਨੇ। ਇਹ ਮੇਰੇ ਲਵੇ ਆਇਆ, ਕਹਿੰਦਾ ਵੀ ਆ, ਕਹਿੰਦਾ ਵੀਡੀਓ ਬਣਾਉਣੀ ਆ ਨਾਲ, ਤੇ ਦੇਖਦੇ ਆ ਵੀ ਬੱਕਰੀਆਂ ਕਹੀਆਂ ਜਿਹੀਆਂ ਆਈਆਂ ਨੇ।
ਕੀ ਹਾਲ ਆ ਬਾਈ
ਇਹ ਕਿੱਥੋਂ ਦਾ ਬਾਈ, ਕਿੱਥੋਂ ਦਾ ਇਹ ਜਿਹਦੀਆਂ ਬੱਕਰੀਆਂ ਨੇ?
ਇਹ ਬਾਈ ਪਤਾ ਕਲਿਆਣ ਉਹਦੇ ਹੀ ਹੈ ਯਾਰ।
ਅੱਛਾ, ਇੱਥੋਂ ਦੀ ਆ
ਹੂੰ
ਇਹ ਆਹ ਦੋ ਬੱਕਰੀਆਂ ਨੇ ਬਾਈ।
ਹੂੰ ਹੂੰ।
ਹੂੰ ਦੰਦ ਦੁੰਦ ਪਹਿਲਾਂ ਦੇਖ ਕੇ ਨਹੀਂ ਗਿਆ?
ਬੰਦਾ ਲੱਗੇ ਥੋੜੇ ਉਹ ਮੈਂ ਦੇਖ ਲਿਆ, ਦੇਖ ਲਿਆ ਉਹ ਤਾਂ।
ਪਹਿਲਾਂ ਵੀ ਦੇਖੀਆਂ ਹੋਈਆਂ ਇਹਦੀਆਂ
ਲੱਗੇ ਪਹਿਲਾਂ ਵੀ ਦੇਖੇ ਮੈਂ ਤੇ ਹਾਂ।
ਦੇਖਿਆ ਵੀ ਨਾ ਪਹਿਲਾਂ ਇਹ ਲੈ ਉਹਦੇ ਮਾਈਕ ਲਾਏ ਜੇ ਬਾਈ ਦੇ।
ਮੈਂ ਕਰਦਾ ਦੇਖ
ਆ ਜਾ ਅੰਦਰ ਆ ਜਾ ਫਿਰ ਹੁਣ।
ਠੀਕ ਨੇ ਦੇ
ਦੇਖ ਕੇ ਸੌਦਾ। ਏ ਆ ਜਾ।
ਉਸ ਕਿੰਨੇ ਪੈਸੇ ਲੈਣੇ ਬਾਈ ਇਹਨਾਂ ਦੇ?
ਦੇਖ ਲੈ ਹੁਣ ਕਿੰਨੇ ਕੁ ਦੀਆਂ ਤੈਨੂੰ ਦੱਸਿਆ ਸੀਗਾ
ਦੱਸ
ਦੇਖ ਦਿੰਦਾ ਕਿੰਨੇ ਕੁ ਦੀਆਂ
ਮੈਂ ਤਾਂ ਦੇਖ ਲਿਆ, ਕਿੰਨੇ ਪੈਸੇ ਸਹੀ ਦੱਸ।
ਮੈਂ 1 ਲੱਖ ਵੀਹ ਲਊ।
ਹੂੰ, ਇਹ ਵੀ ਬਣਾ ਇੱਕ ਲੱਖ ਵੀਹ ਹਜ਼ਾਰ ਰੁਪਇਆ। ਹਾਂ।
ਪੱਠਾਂ ਵੀ ਨੀ ਫਿਰ ਮਾੜੀਆਂ ਹੈਗੀਆਂ, ਪੱਠਾਂ ਵੀ ਤਾਂ ਹੱਥ ਨਾਲ ਬੜੀਆਂ ਨੇ।
ਹੱਥ ਨਾ ਫਿਰ ਹੱਥ ਨਾਲ ਫੜੀ ਹੋਣਾ ਥੋੜਾ ਵੀ।
ਪਹਿਲਾਂ ਵੀ ਪੜਦਾ ਸੀ ਆਪ ਤੋਂ ਬਹੁਤ ਬਹੁਤ ਪਹਿਲਾਂ ਵੀ ਮੇਰੇ ਨਾਲ ਤਿੰਨ ਚਾਰ ਜੱਟਾਂ ਲਾ ਗਿਆ ਇਹ ਪੱਠਾਂ ਮਾਰਾ।
ਹਾਂ, ਫਿਰ ਨਾ ਨਾ ਪਹਿਲਾਂ ਵੀ ਆ ਗਏ, ਘਰੇ ਵੀ ਆ ਗਏ ਕਹਿੰਦੇ ਮੈਂ
ਹਾਂ ਪਹਿਲਾਂ ਵੀ ਘਰੇ ਵੀ ਆ ਕੇ ਗਿਆ ਇਹ।
ਹੈਂ ਅੱਜ ਹਿੱਲਣਗੇ ਇਹ ਇਹ ਅੱਜ ਹਿੱਲਣਗੇ, 100% ਹਿੱਲਣਗੇ, ਜੇ ਨਹੀਂ ਦੋ ਦੀ ਮਰਜ਼ੀ ਆ। ਦੱਸ ਵੀ ਜਿਹੜੀ।
ਵੀ ਮੈਂ ਦੱਸ ਤੈਨੂੰ 1 ਲੱਖ ਵੀਹ ਲਊ।
ਲੈ ਦੱਸ, ਇੱਕ ਲੱਖ ਵੀਹ ਹਜ਼ਾਰ।
ਤੁਸੀਂ ਲਾਓ ਇਹਨੇ ਕਹਿਤਾ
ਚਾਲੀ ਹਜ਼ਾਰ ਰੁਪਏ ਦੇ ਦੇਣਾ ਉਹਨਾਂ ਦਾ।
ਨਹੀਂ ਨਹੀਂ
ਹੈ
ਪੱਠਾ ਕਿਵੇਂ ਨੇ ਇਹ ਸੂਈਆਂ ਹੋਈਆਂ ਨੇ ਪਹਿਲਾਂ?
ਗੱਬਣਾ ਨੇ ਵੀਰੇ ਸੂਈਆਂ ਹੋਈਆਂ।
ਗੱਬਣਾ ਨੇ ਤਾਂ ਗੱਬਣਾ ਨੇ।
ਹਾਂ
ਬਲੂਨ ਨੇ ਪਹਿਲੇ ਸੂਈ ਹੋਣੀ
ਨਾ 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 ਤੀਜੇ ਚੌਥੇ ਹੁਣ ਤੀਜੇ ਤੀਜੇ ਚੌਥੇ ਨੇ ਇਹ
ਨਾ ਨਾ ਵੀਰੇ ਤੀਜੇ ਚੌਥੇ ਹੈਗੀਆਂ ਨੇ ਘਰ ਦੀਆਂ ਨੇ ਪੱਠਾਂ ਇਹ।
ਦੰਦੋਂ
ਦੰਦ ਪੂਰੇ ਨੇ, ਅੱਠ ਦੰਦ ਨੇ। ਦੇਖ ਲੈ ਦੇਣੀਆਂ ਨੇ ਚਾਲੀ ਹਜ਼ਾਰ ਦੀਆਂ।
ਨਹੀਂ ਨਹੀਂ ਕਾਲੀ ਨਹੀਂ
ਹੋਰ ਕਿੰਨੇ ਦੇਣੇ ਆ? ਕਿੰਨੇ ਦੇ ਦੇਣੇ ਨੇ?
ਤੂੰ ਸਾਈ ਕੱਢ ਜਾ ਮਾਮਾ ਫੜਾਇਆ ਥੋੜੂ
ਪੈਸੇ ਦੇ ਦੇਣੇ ਯਾਰ, ਹੋਰ ਦੱਸ ਕਿਵੇਂ ਪੈਸੇ ਦੇ ਦੇਣੇ ਆ ਆਪਣੀ ਅੱਗੇ।
ਹੂੰ
ਹੋਣ ਦੇ ਮੜਾ ਲਵੇ ਤਾਂ ਹੋਣ ਦੇ।
ਨਾ ਫੜ। ਨਾ ਆਪਾਂ ਵੀਰੇ ਹੁਣ ਇਹ ਮੰਗਣਾ ਇੱਕ ਵੀ ਮੰਗੀ ਜਾਵੇ ਹੁਣ ਤੁਹਾਨੂੰ ਪਤਾ ਇੰਨੇ ਦਾ ਮਾਲ ਨਹੀਂ ਹੈਗਾ। ਨਾ ਫੜ
ਹਾਂ ਦੱਸ।
45000 ਦੀਆਂ ਬੱਕਰੀਆਂ ਲੈ ਲੈਣਾ ਨਾ ਫੜ
ਨਹੀਂ ਨਹੀਂ।
ਦੋਨੇ 45000 ਦੀਆਂ ਅੱਧ ਦੇ
ਹਾਂ ਹਾਂ। ਬੱਕਰੀਆਂ ਦੰਦ ਵੀ ਲੱਗੇ ਹੋਏ ਨੇ।
ਨਹੀਂ ਇਹਦਾ ਊਂ ਗੁਜ਼ਾਰ ਘਸਾ ਘਸੂ ਜਾਂਦੀਆਂ ਨੇ ਬਲਕ ਬਲਕ ਚੱਬੀ ਜਾਂਦੀਆਂ ਨੇ ਨਹੀਂ ਘਸਾ ਘਸੂ ਜਾਂਦੀਆਂ ਨੇ ਨਹੀਂ।
ਨਾ ਕਹੂੰ ਐ ਕਿਵੇਂ ਕਸਾ ਜਾਣਗੀਆਂ? ਮੈਂ ਕਿਹੜਾ ਦੇਖੀ ਨੀ ਮੈਂ ਰੱਖੀ ਨਹੀਂ ਦੇਖੀ ਹੋਈ ਨੇ ਲੈ ਫੜ। ਹੋਰ ਕਿੰਨੇ ਦੀਆਂ?
ਦੋ ਤਿੰਨ ਹਜ਼ਾਰ ਘੱਟ ਦੇ ਦੇ ਹੋਰ ਹੁਣ ਕੀ ਆ
ਸੋਨੀ ਦੋ ਤਿੰਨ ਵਾਲੇ ਸੌਦਾ ਹੋਣਾ।
ਦੋ ਤਿੰਨ ਨਾਲ ਯਾਰ ਤੂੰ
ਹੂੰ ਤੇ ਲੈ ਕੇ ਜਾਣੀਆਂ ਨੇ
ਠੀਕ ਆ?
ਹਾਂ 50000 ਦੀ ਬੱਕਰੀਆਂ ਦੇ ਫੜ ਲੈ 50 ਦੀਆਂ ਦੇ
ਲੱਖ ਦੀਆਂ ਬੱਕਰੀਆਂ ਲੈ ਜਾ ਯਾਰ ਲੱਖ ਦੀਆਂ ਦੇਊਂਗਾ ਇਦੋਂ ਘੱਟ ਨਹੀਂ ਮੈਂ ਦਿੰਦਾ ਹਾਂ।
ਨਹੀਂ
50000 ਦੀ ਬੱਕਰੀਆਂ ਦੇ ਫੜ
ਪੰਜਾਹ ਦੀਆਂ ਦੇ ਚੱਕ।
ਨਹੀਂ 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 ਨਹੀਂ।
ਹੈ? ਦੇ ਲੈ।
ਇਹ ਤਾਂ ਲੈ ਕੇ ਜਾਣੀਆਂ ਲੱਖ ਦੀਆਂ ਲੈ ਜਾ ਲੱਖ ਦੀਆਂ ਦਊਂਗਾ ਹੂੰ
ਲੈਣ ਵਾਸਤੇ ਆਏ ਹੁਣ ਦੱਸ ਲੈ ਫਿਰ ਮੈਂ ਦੱਸ ਲੈ। ਹੁਣ ਜੇ ਤਾਂ ਕਿ ਮੈਂ ਤੈਨੂੰ ਬਗਿਆੜ ਮਾਰੀ ਦੱਸ ਨਗਦ ਰੁਪਈਏ ਨੂੰ ਕੋਈ ਉਧਾਰ ਨਹੀਂ ਲੈ ਫੜ।
ਨਾ ਪੈਸੇ ਤਾਂ ਨਗਦ ਹੀ ਲਵਾਂਗੇ।
ਮੈਂ ਨਗਦ ਹੀ ਦਊਂਗਾ।
ਹੂੰ।
ਬੋਲ।
ਨਹੀਂ ਨਹੀਂ।
ਲੈ ਫੜ ਪੈਸੇ ਵੀ ਲੈ ਲੈ ਜਾ ਲੋਣੀ ਤੈਨੂੰ ਕਹਿ ਕੇ ਜਾਊਂਗਾ।
ਚਲ ਪੈਸੇ ਤਾਂ ਆ ਜਾਣਗੇ ਪੈਸੇ ਨੂੰ ਕਿਹੜਾ ਚੋਰਾਂ ਦੂ ਆ ਜਾਣਗੇ ਪੈਸੇ ਇਹਨੂੰ ਕਰ ਬੱਕਰੀਆਂ ਉੱਥੇ ਕਰ ਉਹ ਬਾਹਲਾ ਬੋਲਦਾ।
ਲੈ ਲੈ ਹੈ ਦੇਖ ਲੈ। ਕੌਣ ਬੋਲਦਾ?
ਆ ਪੈਸੇ ਨੂੰ ਚੋਰ ਮੱਟੂ ਕੋਲ ਨੂੰ। ਪੈਸੇ ਆ ਜਾਣਗੇ।
ਸੋਨੀ ਦੇਖ ਸਹੀ ਪੈਰ ਹੈ ਕੱਚੇ ਪੈਸੇ ਲੈ ਕੋਈ ਕਹਾਂ ਵੀ
ਨਹੀਂ ਮੈਂ ਕਿਹਾ।
ਚਲ ਆ
ਆ ਜਾ ਉਰੇ ਆ ਜਾ ਲੈ।
ਕੀ ਨਹੀਂ ਨਹੀਂ ਆਪਾਂ ਦੇਣੀਆਂ ਨਹੀਂ ਇਦੋਂ ਘੱਟ ਤਾਂ ਦੇਣੀਆਂ ਨਹੀਂ ਯਾਰ ਇਦੋਂ ਘੱਟ ਨਹੀਂ ਦੇਣੀਆਂ।
ਕਿਉਂ ਹੈ? ਕੋ ਮੈਂ ਕਿਹੜਾ ਧੱਕੇ ਨਾਲ ਲੈ ਕੇ ਜਾਣਾ
ਹੂੰ
ਉਹ ਕਹਿੰਦਾ ਲੈਣ ਲੱਗਿਆ ਹੋ
ਹੈ? ਧੱਕੇ ਨਾਲ ਤਾਂ ਲੈ ਕੇ ਜਾਂਦਾ।
ਨਹੀਂ ਡਰਨਾ ਤਾਂ ਕੀ ਆ? ਕਿਹੜਾ ਦੇ ਦੂ ਯਾਰ ਭੈਣ ਚੋਦੀਆਂ ਇਹੋ ਜਿਹੀਆਂ ਪੱਠਾਂ ਲੈ ਤੂੰ ਯਾਰ ਕੀ ਦੇ ਦੂ ਕੋਈ?
ਹੁਣ ਦੱਸ 50000 ਰੁਪਏ ਕੱਟ ਲੈ ਬਾਈ ਦੱਸ ਯਾਰ। ਦੰਦ ਲੱਗੇ ਹੋਏ ਨੇ ਬੱਕਰੇ ਥੋੜੇ ਇਹ ਨਹੀਂ ਹੈਗਾ ਦੰਦ ਆਏ ਕਿਵੇਂ ਕਸਾ
ਉਹ ਦੰਦ ਤਾਂ ਊਂ ਘਸਾ ਘਸੂ ਜਾਂਦੀਆਂ ਖਸਮਾਂ ਬਾਹਰੇ ਫਿਰਦੀਆਂ ਬੱਕਰੀਆਂ ਬਿਲਕ ਨੂੰ ਯਾਰ ਲੈ।
ਕਹਿੰਦਾ ਬੇਬੇ ਦੇ ਹਾਣ ਦੀਆਂ ਨੇ ਇਹ
ਗਾਲ ਨਾ ਕੱਢ। ਹੈ? ਕਿਹੜੀ ਹੈ ਨਵੀਂ ਆ? ਕੋਈ ਵੀ ਨੀ ਨਵੀਂ। ਦੱਸ ਕਿਹੜੀ ਨਵੀਂ ਆ?
ਉਰੇ ਨੂੰ ਹੋ ਸੋਨੀ ਉਰੇ ਨੂੰ ਆ ਉਰੇ ਆ ਤੂੰ ਮੇਰੇ ਕੋਲੇ ਉਰੇ ਆ ਆ ਜਾ।
ਉਹ ਦੰਦਾਂ ਕਰਦੀਆਂ ਨੇ ਪੱਠਾਂ ਹੁਣੀ ਤੂੰ ਦੇਖੀਆਂ ਸੀਗੀਆਂ
ਬਸ ਤੂੰ ਬਸ ਨਾਲ ਪੂਰੀ ਕਰੀ ਦੇਣੀ ਆ, ਦੇ ਦੂੰ ਨਾ ਸੀ ਯਾਰ।
ਹਾਂ
ਇਹਦੀ ਮਰਜ਼ੀ ਆ।
ਹੂੰ
ਆਪਾਂ ਕੋਈ ਵੀ ਜ਼ਬਰਦਸਤੀ ਲੈ ਫੜ ਦੇਣੀ ਆ 55000 ਦੇ ਬੱਕਰੀਆਂ ਦੇ ਫੜ।
ਨਹੀਂ ਨਹੀਂ ਨਹੀਂ।
ਚੱਕ ਬਾਈ ਸੋਨੀ ਫੜ ਰੁਪਈਏ।
ਲੈ
ਦੇ 55 ਦੀਆਂ।
ਨਹੀਂ ਮੈਂ ਕਿਹਾ ਨਹੀਂ ਮੈਂ ਕਿਹਾ।
ਦੇ ਦੇ ਬੱਕਰੀਆਂ ਚ ਮੂੜ ਆ
ਮੈਨੂੰ ਪਤਾ ਤੂੰ ਬਹੁਤ ਟਾਈਮ ਦਾ ਫਿਰਦਾ ਇਹਨਾਂ ਦੇ।
ਫਿਰਦਾ ਫਿਰ ਦੱਸੋ ਫਿਰ ਵੇਚ ਵੀ ਇਹਨਾਂ ਨੂੰ ਹੁਣ ਜੇ ਵੇਚਣੀਆਂ ਨੇ ਕਿਉਂ ਵੀ
ਵੇਚੂ ਕਹੇ ਮੰਨਣਾ ਹੀ ਵੇਚੂ ਹੁਣ ਜਾਂ ਮੈਨੂੰ ਮੁੱਲ- ਮਾਲ ਮੁੱਲ ਮਿਲੂ ਫੇਰ ਹੀ ਵੇਚੂ ਯਾਰ ਨਹੀਂ ਨਹੀਂ ਇੰਨੇ ਦੀ ਨਹੀਂ ਹੈਗੀ।
ਯਾਰ ਮਾਲ ਮੁੱਲ ਨਹੀਂ ਮਿਲਿਆ ਹਲੇ। ਹਾਂ। ਹੋਰ ਕਿੰਨੇ ਦੇ ਹੈ
ਤੂੰ ਦੱਸ ਦੇ ਵੀਰੇ ਪੱਕੀ ਗੱਲ ਕਰ ਤੈਨੂੰ ਦੇ ਦੂੰ।
60000 ਦੇ ਬੱਕਰੀਆਂ ਦੇ ਦੇ ਫੜ ਲੈ
ਨਹੀਂ।
ਫੜ ਲੈ ਹੁਣ
ਲੈ ਫੜ
ਨਹੀਂ ਨਹੀਂ।
ਲੈ ਫੜ ਦੇ।
ਸਾਲਾ ਨਹੀਂ ਨਹੀਂ ਕਰੀ ਜਾਂਦਾ।
5000 ਰੁਪਏ ਮੈਨੂੰ ਹੀ ਘੱਟ ਦੇ ਦੇ ਯਾਰ ਜੇ ਲੈ ਕੇ ਜਾਣੀਆਂ ਨੇ ਆਹ ਸਿੱਧੀ ਗੱਲ ਆ।
ਉਹ ਯਾਰ ਐ ਪੰਜ ਪੁੰਜੇ ਨਾਲ ਥੋੜਾ ਹੁੰਦੇ ਨੇ 10 ਵਜੇ ਦੇਣੀਆਂ ਨੇ
ਕਿਉਂ ਵੀ? ਤੂੰ ਮੈਨੂੰ ਹੀ ਘੱਟ ਦੇ ਦੇ। ਨਹੀਂ ਨਹੀਂ।
ਹਾਂ? 10 ਬਾਈ 10 ਇਹਦੀ ਦੱਸ ਯਾਰ।
ਹਾਂ
ਹਾਂ?
ਨਹੀਂ ਮਹਾ। ਬਣਨਾ ਨਹੀਂ ਤੈਨੂੰ ਕਹਿ ਦਿੱਤਾ 5000 ਰੁਪਏ ਮੈਨੂੰ ਹੀ ਘੱਟ ਦੇ ਦੇ
ਕਿੰਨੇ ਦੇ ਦੇਣੇ ਫਿਰ ਯਾਰ? ਪੰਜ ਪੁੰਜਾ ਨਹੀਂ ਯਾਰ ਸੋਨੀ ਫਿਰ ਉਹਦਾ ਕੀ ਪਤਾ ਜੇ ਤਾਂ 60000 ਦੇ ਬੱਕਰੀਆਂ ਨੇ ਦੱਸ ਯਾਰ।
ਹਮ, ਨਹੀਂ ਵੀਰੇ 60 ਦੀਆਂ ਨਹੀਂ ਹੈਗੀਆਂ।
ਬਾਹਠ ਦੀਆਂ ਦਿੰਨਾ।
ਨਹੀਂ ਨਹੀਂ
ਕੀ ਕਰਾਂ
ਦਿੰਨਾ ਬਾਹਠ ਦੀਆਂ ਲੈ ਲੈ ਰੁਪਈਏ।
ਨਹੀਂ ਵੀਰੇ ਨਹੀਂ ਮੈਂ ਕਿਹਾ
ਚੱਲ ਭਾਈ।
ਕਿੰਨੇ ਦੀਆਂ ਕਹਿੰਦਾ ਇਹ ਹੁਣ
ਬਸ ਠੀਕ ਆ। 95
95 ਦੇ
5000 ਘਟਿਆ ਲੱਖ ਚੋਂ ਜੀ ਇਹਨੇ 60000 ਠੋਕਤਾ
ਦੀਆਂ ਕਹਿਦਾ
62000 ਰੁਪਏ ਕਰਤਾ ਬਾਈ
62000 ਕਰਤਾ ਲੈ
ਬਾਹਠ ਕਹਿਦਾ ਜੀ। ਹੋਰ ਵਧੋ।
ਹੁਣ ਹੋਰ ਅਸੀਂ ਵੀ ਵੇਚਣੀਆਂ ਨੇ ਅਸੀਂ ਕਿਹੜਾ ਇਹਨਾਂ ਦੀ ਅੱਗ ਬਣ ਲਾਉਣੀ
ਹੈਂ? ਕਿੰਨੇ ਕਰਾਂ ਦੱਸ? ਕਿੰਨੇ? 62000 ਰੁਪਿਆ ਲੈ ਦੇ ਦੇ ਨਾਲ
65000 ਦੇ ਦੇ।
ਨਾ ਜਮੀ ਨਹੀਂ
ਫੜ ਲੈ ਸਹੀ ਦੇਖ ਲੈ ਕਿਉਂ ਵੀ?
ਬੰਦੇ ਹੀ ਕਹਿ
ਜੇ ਬਣਦਾ ਰਾਦਾ ਦੇਖ ਲੈ 65000 ਦੀਆਂ ਦੇਖ ਜੇ 65000 ਦੀਆਂ ਬਸ ਉਹਦੇ ਉੱਪਰ ਨਹੀਂ ਚੱਲਦੀ ਆਪਣੇ ਤੋਂ ਦੇਖ ਜੇ 65000 ਦੀਆਂ ਦੇਖ ਲੈ।
ਉਹ ਨਹੀਂ ਨਹੀਂ ਲੈ ਬੰਦਾ ਦਾ ਬਹੁਤ ਕੋ ਕਹੂ ਯਾਰ ਲੈ। ਨਹੀਂ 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 ਇੰਨੇ ਦੀ ਨਹੀਂ ਨਹੀਂ ਉਹ ਨਹੀਂ ਮੈਂ ਕਿਹਾ ਹੋਰ ਲੈ ਲੈ ਮੈਂ ਦੇ ਦੂੰ 65 ਦੀਆਂ ਦੇ ਦੂੰ।
ਕੀ ਗੱਲ ਦੱਸ
ਹੋਰ ਦੇ ਦੇਣਾ 65 ਦੀਆਂ ਦੇ ਦੂੰ।
ਆਹ ਦੇਣੀਆਂ ਨੇ ਐ ਦੇਖ ਆਹ ਮੰਗੀਆਂ ਨੇ ਉਤੋਂ ਅਗੇ
ਲੈ ਹੁਣ ਹੱਥ ਨਾਲ ਫੜੀਆਂ ਨੇ ਯਾਰ ਬੱਕਰੀਆਂ ਕਿਹੜਾ ਦੇ ਦੂੰ?
ਹੱਥ ਨਾ ਫੜਨ ਨੂੰ ਕੀ ਇਹਦੇ ਵਿੱਚ ਸੋਨੀ ਕਿੱਡੀ ਕੁੜੀ ਗੱਲ ਹੈ ਯਾਰ ਅਸਲ
ਉਹ ਨਹੀਂ ਕਿਹੜਾ ਦੇ ਦੂੰ ਕਮਲਿਆ? ਮੇਮਣੇ ਵੇਚੀ ਜਾਂਦੇ ਲੋਕ 15 15000 ਦੇ 20 20 ਦੇ।
ਵਾਧੇ ਹੋਰ ਨਾ ਪਾਈ।
ਮੈਂ ਪਾਉਂਦੇ ਨਹੀਂ
ਨਾ ਹੋਰ ਨਾ ਪਾਈ। ਕੀ ਫਾਇਦਾ ਨਾ ਵੀ ਹੋਰ ਨਾ ਪਾਈ।
ਹੈਂ?
ਜੇ 65000 ਦੇਣੇ ਆ।
ਮੇਮਣੇ ਵਿਕਦੇ ਨੇ ਵੀਰੇ ਸਾਡਾ ਅਸੀਂ ਵੇਚਦੇ 4 5000 ਦਾ।
ਉਹ ਨਹੀਂ ਪਾਉਂਦੀਆਂ ਨੇ ਫੜ ਲਾ।
ਨਹੀਂ ਵੀਰੇ ਪੁੱਗਦੀਆਂ ਨਹੀਂ ਨਹੀਂ ਪੁੱਗਦੀਆਂ ਨਹੀਂ ਹੈਗੀਆਂ
ਯਾਰ ਰਹਿਣ ਦੇ ਫਿਰ ਯਾਰ ਬਸ ਯਾਰ
ਚੱਲ ਛੱਡ ਫਿਰ ਠੀਕ ਆ ਕੋਈ ਗੱਲ
ਨਹੀਂ ਨਹੀਂ।
ਰਹਿਣ ਦੇ ਫਿਰ ਦੱਸ ਰਹਿਣ ਦੇ।
ਹੋਰ।
ਨਾ ਵੀਰੇ ਹੋਰ ਨਹੀਂ ਆਪਣਾ ਨਾ ਆਪਾਂ ਵੀ ਵੇਚਣੀਆਂ ਨੇ ਮੈਂ ਕਿਹੜਾ ਘਰੇ ਪੜਨ ਲਾਉਣੀਆਂ ਨੇ ਇਹ।
ਲੈ ਵੀ।
ਆ ਹੋਰ ਦੇਖ ਲੈ ਆਹ ਦੇ ਦੇਣਾ ਤੈਨੂੰ।
ਹਾਂ ਸਹੀ ਗੱਲ ਐਵੇਂ ਨਾ ਆਪਾਂ ਤਾਂ ਗੱਲ ਕਿਹੜੀ ਨਾ ਆਹ ਦੇਣੀਆਂ ਨੇ ਦੇ ਦੇ 65000 ਦੀਆਂ।
ਇੱਕ ਆਹ ਪਾ ਲਾ ਹੋਰ ਦੇਖ ਲੈ। ਹਾਂ ਇਹ ਨਹੀਂ ਦੇਣੀ ਹੈਗੀ।
ਦੇਖ ਲੈ ਬਣਦਾ ਰਾਦਾ
ਇਹ ਲੈ ਜਾ 65 ਦੀ ਲੈ ਜਾ ਜੋੜੀ ਲੈ ਜਾ।
ਲੈ, ਜਿਹੜੀ ਪਸੰਦ ਹੀ ਨਹੀਂ ਹੋਊਗੀ ਉਹ ਤਾਂ ਕੀ ਦੇਣੀ ਹੈ ਹੈ
ਹਾਂ ਕਿਉਂ ਵੀ ਇਹਦੇ ਮਗਰ ਦੋ ਬੱਚੇ ਨੇ ਆ ਬੱਕਰੀ ਗੱਭਣ
ਬੱਚੇ ਮੈਨੂੰ ਕੋਈ ਨੀ ਲੋੜ ਆ ਬਸ ਆ ਗੱਬਣ ਬੱਕਰੀ ਦੇ ਦਿੰਦਾ 65000 ਦੀਆਂ
ਨਹੀਂ ਨਹੀਂ ਇਹ ਨਹੀਂ ਇੰਨੇ ਦੀ ਨਹੀਂ ਬਣਨੀ।
ਬਸ। ਨਹੀਂ ਦਿੰਦਾ ਫਿਰ ਨਾ ਦੇ ਬਸ ਯਾਰ ਨਹੀਂ ਦਿੰਦਾ। ਹਾਂ ਜੀ।
ਬਣਦਾ ਇਰਾਦਾ ਇਹ
ਉਹ ਨਹੀਂ ਵੀਰੇ ਯਾਰ ਜੇ ਮਾਲ ਮੁੱਲ ਲੱਗਣ ਦਾ ਆਪਾਂ ਦੇ ਵੀ ਦਿੰਦੇ ਯਾਰ ਆਪਾਂ ਤਾਂ ਪੈਸੇ ਚਾਹੀਦੇ ਨੇ ਆਪਾਂ ਦੇ ਦਿੰਦੇ
ਫਿਰ ਮੇਰੇ ਸੱਟ ਲੱਗੂਗੀ ਨਹੀਂ ਚਾਚਾ ਕਹਿੰਦਾ ਹੋਰ ਲਾ ਸੱਟ ਮਾੜੀ ਫਿਰ ਮੇਰੇ ਸੱਟ ਲੱਗੂਗੀ। ਫਿਰ ਮੇਰੇ ਲੱਗੂ। ਨਹੀਂ ਲੱਗੂਗੀ। ਨਾ ਉਹ ਨਹੀਂ ਵੀ ਹੁਣ ਮੈਂ 70 ਕਹਿੰਦਾ ਹੁਣ ਕਹਿੰਦੇ ਸਾਈ ਫੜ ਲੈਣ ਮੈਂ ਕਹੂੰ ਮੈਂ ਲੈਣੀਆਂ ਨੇ ਐ ਥੋੜਾ ਫਿਰ ਸਵਾਦ ਆ।
ਐ ਸਵਾਦ ਨਹੀਂ ਆਉਂਦਾ।
ਹਾਂ 65000 ਦੀ ਬੱਕਰੀ ਮੈਂ ਲੈਣਾ ਪੈਸੇ ਲੈ ਲਾ ਤੇਰੀ ਮਰਜ਼ੀ ਆ, ਰਹਿਣ ਦੇ ਫਿਰ
ਨਹੀਂ ਨਹੀਂ
ਠੀਕ ਆ ਬਾਈ।
ਚੱਲ ਫਿਰ।
ਚਲੋ ਜੀ।
ਖੜ ਕੇ ਲੈ ਬਾਈ ਹੁਣ ਖੜ ਕੇ ਸੌਦੇ ਕੀਤੇ ਜਦ ਹੋਰ ਮੈਂ ਤਾਂ ਕਹਿਣਾ ਲੈ ਫੜ 65000 ਰੁਪਇਆ ਆਪਾਂ ਕਿਹੜਾ ਕਿਉਂ ਕਹਿੰਦੇ ਨੇ ਯਾਰ ਜੇ 65000 ਦੇ ਦੇਣੇ ਦੇ ਦੇਵੇ।
ਵੀਡੀਓ ਚੱਲਦੀ ਆ ਲੈਬ ਚੱਲਦਾ ਜੀ। ਚੱਲਦਾਗਾ
ਨਹੀਂ।
ਦੇਖ ਲੈ।
ਨਹੀਂ ਨਹੀਂ ਵੀਰੇ।
ਬਣਦਾ ਨਹੀਂ ਬਾਈ ਫਿਰ
ਪਰ ਰਹਿਣ ਦੇ ਬਾਈ ਦੀ ਮਰਜ਼ੀ ਆ ਬਾਈ ਆਪਾਂ ਦੇਖਾਂ।
ਨਹੀਂ ਬਣਨਾ ਨਹੀਂ
ਵੇਚਣੀਆਂ ਨੇ ਬਾਈ ਯਾਰ
ਆਪਾਂ ਹੀ ਵੇਚਣੇ ਨੇ ਯਾਰ ਆਪਾਂ ਕਿਹੜਾ ਰੱਖਣੀਆਂ ਨੇ
ਹੈ ਲੈ ਹੋਰ ਆ ਹੱਥ ਨਾਲ ਫੜੀਆਂ ਪੱਠਾਂ ਵੀ ਯਾਰ।
ਰੱਖਣੀਆਂ ਨੇ ਵਿਚਾਰੇ ਨੇ।
ਨਾ ਵੇਚਣੀਆਂ ਨੇ ਆਪਾਂ ਰੱਖਣ ਨੂੰ ਨਹੀਂ ਲੈਂਦੇ ਇਹ।
ਚਾਹੇ ਵੇਚੀ ਰੱਖੀ ਯਾਰ ਮੇਰੇ ਕੰਨੇ ਦਾ ਮੈਂ ਤਾਂ ਪੈਸੇ ਕੱਢੀ ਮੈਂ ਤਾਂ ਪੈਸੇ ਲਊਂ।
ਤੂੰ ਪੈਸੇ ਫੜਾ ਦੇ ਭਾਈ ਹੁਣੇ ਹੀ ਹੋਰ ਦੱਸ।
ਨਹੀਂ ਨਹੀਂ ਭਰ ਜਾਣੇ ਨੇ
ਬਸ ਯਾਰ ਰਹਿਣ ਦੇ ਫਿਰ ਸਾਡੇ ਯਾਰ ਆਪਾਂ ਹੋਰ ਨਹੀਂ ਹੈਗੇ ਜਾ ਸਕੇ ਆਪਣੇ ਕੀ ਫਾਇਦਾ ਨਹੀਂ।
ਬਸ
ਨਾ ਨਾ ਬਸ।
ਨਾਲੇ ਤਾਂ ਉੱਥੋਂ ਲੈ ਕੇ ਆਇਆ ਦੂੰਗਾ ਵੀ ਵੀਡੀਓ ਬਣਾ ਕੇ।
ਫਿਰ ਹੁਣ ਵੀਡੀਓ ਫਿਰ ਹੁਣ ਆਪਾਂ ਨੂੰ ਪੈਸੇ ਕੱਚੇ ਥੋੜੇ ਲੈਣੇ ਹੁਣ ਇਹਦੇ। ਆਪਾਂ ਨੂੰ ਵੀ ਚਲਾਏ ਯਾਰ ਹੈ 65000 ਰੁਪਏ ਥੋੜੇ ਯਾਰ ਕਿੱਦਾਂ ਹੁਣ। ਦੰਦ ਲੱਗੇ ਹੋਏ ਨੇ ਬੱਕਰੀਆਂ ਥੋੜੇ ਥੋੜੇ।
ਦੰਦ ਲੱਗੇ ਹੋਏ ਨੇ?
ਹਾਂ।
ਦੰਦ ਤਾਂ ਵੀਰੇ ਕਿਸਾ ਆਈਆਂ ਬਿਲਕੁਲ ਬਲੁਕ ਜਾਂਦੀਆਂ ਨਵੀਆਂ ਹੀ ਪੱਠਾਂ ਨੇ ਘਰ ਦੀਆਂ ਨੇ ਯਾਰ ਲਾ ਜਾਂਦੀਆਂ ਨੇ ਦੰਦ।
ਯਾਰ ਨਵੀਆਂ ਤੂੰ ਨਾ ਦੇਖ ਤੈਨੂੰ ਉਹੀ ਗੱਲ ਹੈ ਨਾ ਦੇਖ ਆਪਾਂ ਇਹਨੂੰ ਕਹਦੇ ਵੀ 70000 ਲੈ ਲੈ ਇਹ ਕਹਿੰਦਾ ਫੜਾ ਕੱਢ ਕੇ ਮੈਂ ਕਹਿੰਦਾ ਮੈਂ ਲੈਣੀਆਂ ਨਹੀਂ ਪਰ ਆਪਾਂ 65000 ਦੀਆਂ ਲੈਣੀਆਂ ਨੇ ਬੱਕਰੀਆਂ।
ਮਾਲ ਵਾਲੀ ਬੱਕਰੀ ਲਾ ਜਾਂਦੀਆਂ
65000 ਦਾ ਗਾਹਕ ਖੜਾ।
ਹਾਂ।
ਨਹੀਂ ਵੀਰੇ ਆਪਾਂ ਦੇਣੀਆਂ ਨਹੀਂ ਬਹਿਣ ਦੀ ਨਹੀਂ
ਬਸ ਫਿਰ।
ਆਹ ਦੇਖ ਲਓ ਭਾਈ ਹੁਣ ਤਾਂ।
ਨਹੀਂ।